ਇੱਕ ਆਪਾਂ ਨਾ ਪਿੱਛੇ ਜਿਹਾ ਵੀਡੀਓ ਪਾਈ ਸੀ ਜਿਹਦੇ ਵਿੱਚ ਕਿਹਾ ਸੀ ਵੀ ਗੀਜ਼ਰ ਦਾ ਪਾਣੀ ਪੀਣ ਵਾਸਤੇ ਖਤਰਨਾਕ ਹੁੰਦਾ, ਤੇ ਇੱਕ ਵੀਰ ਨੇ ਬੜਾ ਸੋਹਣਾ ਕਮੈਂਟ ਕੀਤਾ ਸੀ। ਵੀਰ ਕਹਿੰਦਾ, ਵੈਸੇ ਤਾਂ ਨਹੀਂ ਪੀਈਦਾ, ਸਵੇਰੇ ਸਵੇਰੇ ਮਾਲ ਪੱਤਾ ਖਾਣਾ ਹੁੰਦਾ, ਉਦੋਂ ਗਲਾਸ ਭਰ ਕੇ ਗੀਜ਼ਰ ਦਾ ਪਾਣੀ ਮਾਲ ਨਾਲ ਪੀ ਲਈਦਾ। ਤੇ ਵੀਰੇ ਆਹ ਦੇਖ ਲਾ, ਗੀਜ਼ਰ ਦੇ ਪਾਣੀ ਦੇ ਵਿੱਚ ਇਹ ਨਾ ਹੋਵੇ ਕਿ ਮਾਲ ਦੀ ਜਿਹੜੀ ਆ ਮਾਤਰਾ ਵੱਧ ਜੇ, ਉਹ ਜ਼ਿਆਦਾ ਹੀ ਚੱਕ ਜਾਵੇ ਤੇ ਜਾਂ ਫਿਰ ਤੇਰੇ ਮਾਲ ਦਾ ਸਵਾਦ ਹੀ ਖਰਾਬ ਕਰ ਦੇਵੇ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਮੱਲਾਂਵਾਲਾ ਤੇ ਇੱਥੇ ਵੀਰ ਨੇ ਆਪਣਾ ਨਾ ਫੇਸਬੁੱਕ ਤੋਂ ਨੰਬਰ ਲੈ ਕੇ ਤੇ ਕੱਲ੍ਹ ਫੋਨ ਕੀਤਾ ਤੇ ਅੱਜ ਆਪਾਂ ਇਹਨਾਂ ਕੋਲ ਪਹੁੰਚੇ ਹਾਂ। ਕ੍ਰੰਪਟਨ ਕੰਪਨੀ ਦਾ ਗਲਾਸ ਲਾਈਨ ਗੀਜ਼ਰ ਲੱਗਿਆ ਆ। ਥੱਲੇ ਵਾਲਾ ਆਪਣਾ ਇਹਦਾ ਵਾਲ ਜਿਹੜਾ ਖੋਲ੍ਹ ਦਿੱਤਾ ਤੇ ਪਾਣੀ ਸਾਰਾ ਬਾਹਰ ਨਿਕਲ ਜਾਵੇਗਾ। ਇਸ ਗੀਜ਼ਰ ਦੀ ਇਹ ਪ੍ਰੋਬਲਮ ਕਿ ਇਸ ਵਿੱਚੋਂ ਪਾਣੀ ਵੀ ਘੱਟ ਆਉਂਦਾ ਤੇ ਪਾਣੀ ਘੱਟ ਗਰਮ ਹੁੰਦਾ। ਜਦੋਂ ਕਹਿੰਦੇ ਵੀ ਨਵਾਂ ਲਾਇਆ ਸੀ ਉਦੋਂ ਤਾਂ ਬਹੁਤ ਹੀ ਵਧੀਆ ਗੱਲਬਾਤ ਸੀਗੀ, ਪਰ ਹੁਣ ਪਾਣੀ ਇੰਨਾ ਗਰਮ ਨਹੀਂ ਹੁੰਦਾ। ਥੱਲੇ ਵਾਲੇ ਆਪਾਂ ਨਟ ਵੀ ਖੋਲ੍ਹ ਲਏ ਤੇ ਜਦੋਂ ਨਟ ਖੋਲ੍ਹੇ ਤੇ ਇਹਦੇ ਵਿੱਚ ਤੁਸੀਂ ਵੇਖੋ ਵੀ ਉਹ ਚਿਪਕਲੀਆਂ ਵੜੀਆਂ ਹੋਈਆਂ ਨੇ ਤੇ ਚਿਪਕਲੀਆਂ ਨੂੰ ਵੀ ਠੰਡ ਤੋਂ ਬਚਣ ਵਾਸਤੇ ਨਾ ਇਹ ਨਿੱਘੀ ਜਗ੍ਹਾ ਦਾ ਸਹਾਰਾ ਲੈਂਦੀਆਂ ਨੇ। ਗੀਜ਼ਰ ਦੇ ਜਦੋਂ ਆਪਾਂ ਨਾ ਟਰਮੀਨਲ ਵਾਲੇ ਨਟ ਖੋਲ੍ਹਦੇ ਨਾ ਤੇ ਉਹਨਾਂ ਨੂੰ ਜੰਗ ਲੱਗਿਆ ਹੁੰਦਾ ਤੇ ਉਹ ਖੁੱਲ੍ਹਦੇ ਨਹੀਂ ਹੈਗੇ। ਇੱਦਾਂ ਦੋਹਰੀ ਸਪੋਰਟ ਲਾ ਕੇ ਤੇ ਜੇ ਖੋਲ੍ਹ ਲਵੋ, ਖੁੱਲ੍ਹਦਾ ਠੀਕ ਹੈ, ਜ਼ਿਆਦਾ ਧੱਕਾ ਨਹੀਂ ਕੀਤਾ ਜਾ ਸਕਦਾ ਕਿਉਂਕਿ ਉੱਪਰਲੇ ਬੰਨੇ ਐਲੀਮੈਂਟ ਦੀ ਤਾਰ ਜਾਂਦੀ ਤੇ ਉਹ ਟੁੱਟ ਜਾਂਦੀ, ਤੇ ਨਹੀਂ ਤੇ ਫਿਰ ਇਹਨੂੰ ਤਾਰ ਨੂੰ ਪਿਛਲੇ ਬੰਨੇ ਕੱਟ ਲਓ ਜਾਂ ਥਰਮੋਸਟੇਟ ਦੇ ਵਿੱਚੋਂ ਕੱਢ ਲਓ। ਤੇ ਹੁਣ ਆਪਾਂ ਗੀਜ਼ਰ ਖੋਲ੍ਹ ਕੇ ਬਾਹਰ ਲੈ ਆਏ ਖੁੱਲ੍ਹੇ। ਠੰਡ ਦਾ ਮੌਸਮ ਹੈ ਤੇ ਵੀਰ ਆਪਣੇ ਵਾਸਤੇ ਲੈ ਆਇਆ ਚਾਹ ਤੇ ਚਾਹ ਦੇ ਨਾਲ ਲੈ ਆਇਆ ਪੰਜੀਰੀ। ਕਹਿੰਦੇ ਦਾਣੇ ਦਾਣੇ ਤੇ ਖਾਣ ਵਾਲੇ ਦੀ ਮੋਹਰ ਲੱਗੀ ਸੀ। ਤੇ ਚਾਹ ਪੀਣ ਤੋਂ ਬਾਅਦ ਦੇ ਵਿੱਚ ਆਪਾਂ ਫਿਰ ਗੀਜ਼ਰ ਨੂੰ ਖੋਲ੍ਹਣਾ ਸ਼ੁਰੂ ਕਰ ਦਿੱਤਾ। ਆਪਣੀ ਵੀਡੀਓ ਵੇਖਣ ਵਾਲਿਆਂ ਨੂੰ ਮੈਂ ਮਨ ਦੇ ਵਿੱਚ ਇਹ ਸੋਚਦਾ ਵੀ ਇਹ ਨਾ ਹੋਵੇ ਕਿ ਉਹਨਾਂ ਦਾ ਕਿਸੇ ਤਰ੍ਹਾਂ ਕੋਈ ਟਾਈਮ ਵੇਸਟ ਹੋਵੇ। ਜਿੰਨਾ ਟਾਈਮ ਤੁਸੀਂ ਮੈਨੂੰ ਦਿੰਦੇ ਹੋ, 5 ਮਿੰਟ, 10 ਮਿੰਟ ਮੇਰੀ ਵੀਡੀਓ ਦੇਖਦੇ ਹੋ, ਤੇ ਉਸ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਜਾਣਕਾਰੀ ਦੇਣ ਦੀ ਆਪਣੀ ਪੂਰੀ ਕੋਸ਼ਿਸ਼ ਹੁੰਦੀ ਹੈ, ਤਾਂ ਜੋ ਤੁਹਾਨੂੰ ਵੀ ਕਿਸੇ ਤਰ੍ਹਾਂ ਦਾ ਕੋਈ ਗਿਆਨ ਮਿਲ ਸਕੇ। ਜੋ ਆਪਣੇ ਕੋਲ ਗਿਆਨ ਉਹ ਤੁਹਾਡੇ ਨਾਲ ਸਾਂਝਾ ਕਰੀਦਾ। ਇਹ ਵੀਡੀਓ ਵੀ ਬਹੁਤ ਹੀ ਤੁਹਾਡੇ ਕੰਮ ਆਉਣ ਵਾਲੀ ਤੇ ਇਹਨੂੰ ਧਿਆਨ ਨਾਲ ਵੇਖਣਾ ਤੇ ਸ਼ੇਅਰ ਜ਼ਰੂਰ ਆਪਣੇ ਮਿੱਤਰ ਪਿਆਰੇ ਬੇਲੀਆਂ ਦੇ ਵਿੱਚ ਕਰ ਦੇਣਾ, ਤਾਂ ਜੋ ਆਪਾਂ ਹੋਰ ਵਧੀਆ ਤੋਂ ਵਧੀਆ ਵੀਡੀਓ ਬਣਾਉਂਦੇ ਰਵਾਂਗੇ। ਇਹ ਗੀਜ਼ਰ ਲੱਗੇ ਨੂੰ ਤਕਰੀਬਨ 4 ਸਾਲ ਹੋ ਗਏ ਨੇ ਤੇ ਪਹਿਲਾਂ ਇਹਨਾਂ ਨੇ ਸਰਵਿਸ ਕਰਵਾਈ ਸੀ ਵੀ ਕਹਿੰਦੇ ਕਿਸੇ ਨੂੰ ਬੁਲਾਇਆ ਸੀ, ਉਹ ਕੱਲੀਆਂ ਪਾਈਪਾਂ ਕੱਢ ਕੇ ਸਾਫ਼ ਕਰ ਗਿਆ। ਤੇ ਹੁਣ ਜਦੋਂ ਆਪਾਂ ਇਹਦਾ ਐਲੀਮੈਂਟ ਕੱਢਦੇ ਪਏ ਆ, ਐਲੀਮੈਂਟ ਇਹਦਾ ਬਾਹਰ ਨਹੀਂ ਆ ਰਿਹਾ ਕਿਉਂਕਿ ਅੰਦਰਲੇ ਬੰਨੇ ਇੰਨਾ ਜ਼ਿਆਦਾ ਜਿਹੜੀ ਰਸਟ ਜੰਮ ਚੁੱਕੀ ਹੈ, ਉਹਦੇ ਕਰਕੇ ਇਹਦਾ ਜਿਹੜਾ ਐਲੀਮੈਂਟ ਦਾ ਸਾਈਜ਼ ਵੀ ਓਵਰ ਹੋ ਗਿਆ। ਬਾਹਰਲੇ ਬੰਨਿਓਂ ਸਾਈਜ਼ ਛੋਟਾ ਤੇ ਅੰਦਰਲੇ ਬੰਨਿਓਂ ਸਾਈਜ਼ ਜਿਹੜਾ ਉਹ ਚੌੜਾ ਹੋ ਗਿਆ ਤੇ ਇਹਦਾ ਐਲੀਮੈਂਟ ਬਾਹਰ ਆ ਨਹੀਂ ਰਿਹਾ। ਜਦੋਂ ਆਪਾਂ ਇੱਦਾਂ ਕਰਦੇ, ਇਹਦੇ ਵਿੱਚ ਪੂਰਾ ਰਿਸਕ ਹੁੰਦਾ ਵੀ ਐਲੀਮੈਂਟ ਖਰਾਬ ਹੋਣ ਦੇ ਚਾਂਸ ਹੁੰਦੇ ਆ, ਕਿਉਂਕਿ ਹੋਰ ਆਪਣੇ ਕੋਲ ਕੋਈ ਆਪਸ਼ਨ ਨਹੀਂ ਹੈਗੀ ਵੀ ਜਿਹੜਾ ਐਲੀਮੈਂਟ ਨੂੰ ਆਪਾਂ ਕਿਸੇ ਤਰੀਕੇ ਬਾਹਰ ਕੱਢ ਸਕੀਏ, ਇਹਦੀ ਸਫਾਈ ਕਰਨੀ ਹੀ ਪੈਂਦੀ ਹੈ। ਐਲੀਮੈਂਟ ਨੂੰ ਬਹੁਤ ਹੀ ਆਪਾਂ ਸੇਫਟੀ ਨਾਲ ਬਾਹਰ ਕੱਢ ਲਿਆ ਤੇ ਹੁਣ ਜੋ ਹੋਣ ਜਾ ਰਿਹਾ ਤੁਸੀਂ ਵੇਖੋਗੇ, ਵੇਖ ਕੇ ਹੈਰਾਨ ਰਹਿ ਜਾਓਗੇ, ਇਹਦੇ ਵਿੱਚੋਂ ਨਿਕਲ ਕੀ ਰਿਹਾ।
ਮੈਂ ਦੋ ਕੰਮ ਹੋ ਗਏ, ਹੁਣ ਕਹਿੰਦਾ ਸਾਡੀ ਵੀ ਕਰਾ ਦੇ।
ਇਹਨੇ ਪਾਣੀ ਵੀ ਗਰਮ ਕਰਨਾ ਹੈ।
ਹੈਂ?
ਇਹਨੇ ਪਾਣੀ ਵੀ ਗਰਮ ਕਰਨਾ।
ਪਾਈਪਾਂ ਬਲੌਕ ਹੁੰਦੀਆਂ ਕੋਈ ਵਿੱਚ ਫਸ ਗਏ। ਚਾਚਾ ਆਇਆ ਜੀ ਪਾਣੀ? ਅੱਧਾ ਭਾਰ ਰਹਿੰਦਾ ਹੋਇਆ ਹੁਣ। ਅੱਧਾ ਜ਼ਿਆਦਾ ਭਾਰ ਰਹਿੰਦਾ ਸੀ।
ਹੋਰ ਭਾਰਾ ਹੀ ਬੜਾ ਹੈ।
ਕਮਾਲ ਹੀ ਕਮਾਲ ਦੀ ਕਮਾਲ ਹੀ ਹੋ ਗਈ। ਇਹ ਆਪਣਾ ਪਤਾ ਕੀ ਹੈ, ਜਿਵੇਂ ਗਰਮ ਤੇ ਕੁਝ ਪਾਣੀ ਵੀ ਮਾੜੇ ਨੇ।
ਉਹ ਤਾਂ ਪਾਣੀ ਜਿੰਨਾ ਜ਼ਿਆਦਾ ਗੰਦਾ ਹੋਵੇਗਾ, ਉਨਾ ਜ਼ਿਆਦਾ ਸ਼ੋਰਾ ਜੰਮੂਗਾ।
ਜ਼ਿਆਦਾ ਜੰਮਦਾ ਨਾ, ਹਾਂ, ਪਾਣੀ ਸਾਫ਼ ਨਹੀਂਗਾ ਸਾਡਾ।
ਉਹਨੇ ਵੀ ਐ ਬੜਾ ਲਾਇਆ ਸੀ ਪਾਈਪਾਂ ਨਾਲ ਸਿੱਕਰੀ ਜੀ।
ਵਾਧੂ ਤਾਂ ਕਿੰਨਾ ਚਿਰ ਹੋ ਗਿਆ?
ਲੰਮੀਆਂ ਕੱਢੀਆਂ ਸੀ ਵਿੱਚੋਂ ਕੱਲੀਆਂ ਨਾਲ।
ਹੁਣ ਸਾਰਿਆਂ ਨੇ ਖੋਲਿਆ।
ਆਹ ਨਹੀਂ ਸੀ ਕੱਢੀ ਰਾੜ।
ਕਿਹੜੀ ਰਾੜ ਨਹੀਂ ਕੱਢੀ?
ਉਹ ਰਾੜ ਮੇਨ ਉਹ ਇਹਦੇ ਪਾਣੀ ਦਾ ਕਰਦੀ।
ਹਾਂ, ਜਿਵੇਂ ਆਪਣਾ ਉਹਨੂੰ ਜਦੋਂ ਨੂੰ ਵੱਟ ਪਏ ਹੁੰਦੇ, ਉਹ ਵੀ ਸਾਫ਼ ਕਰਨੀ ਨਾ ਜੇ, ਉਹਨੂੰ ਬੜਾ ਜੰਮਾ ਪਿਆ। ਇਹਦੇ ਵਿੱਚ ਵੀ ਪਾਇਆ ਵੀ ਸਾਰਾ ਧੋ ਸਾਫ਼ ਹੋ।
ਨਹੀਂ, ਵਿੱਚੋਂ ਤਾਂ ਇੰਨਾ ਨਹੀਂ ਜੰਮਦਾ ਹੈਗਾ।
ਸਾਰਾ ਵੀਡੀਓ ਦਿਖਾਵਾਂ
ਹਨਾ? ਵੀ ਹੁਣ ਆਹ ਵੇਖੋ ਜੀ, ਆਹ ਨਿਕਲਦਾ ਪਿਆ ਜੇ। ਐਵੇਂ ਸਾਫ਼ ਕਰਨ ਆਉਂਦੇ ਤੁਸੀਂ, ਜਿਵੇਂ ਲੋਕੀ ਪਾਉਂਦੇ ਨਹੀਂ ਗੇ ਹੁੰਦੀਆਂ, ਤੁਸੀਂ ਵੀ ਪਾਈ ਜਾਓ।
ਇਹਨਾਂ ਵੀਡੀਓ ਵੇਖੀਆਂ ਸਾਰੀਆਂ ਮੈਂ।
ਇਹਨਾਂ ਵੀਡੀਓ ਵੇਖ
ਤਾਂ ਹੀ ਬੁਲਾਇਆ ਇਹਨਾਂ ਨੂੰ।
ਅੱਛਾ।
ਗਲਾਸ ਲਾਈਨ ਗੀਜ਼ਰ ਕਾਢ ਤਾਂ ਬਹੁਤ ਚੰਗੀ ਕੱਢੀ ਹੋਈ ਹੈ ਤੇ ਆਹ ਜਿਹੜੀ ਵਿੱਚ ਇੱਕ ਪਾਈਪ ਦੇ ਦਿੰਦੇ ਆ ਤੇ ਪਾਈਪ ਦੇ ਵਿੱਚ ਜਦੋਂ ਸ਼ੋਰਾ ਜੰਮ ਜਾਂਦਾ ਤੇ ਉਹ ਪਾਈਪ ਨੂੰ ਆਪਾਂ ਸਾਫ਼ ਕਰ ਲੈਂਦੇ ਆ ਤੇ ਜਿਹੜਾ ਪਾਣੀ ਜਿਹੜਾ ਆਉਂਦਾ ਰਹਿੰਦਾ। ਆਮ ਦੂਜੇ ਗੀਜ਼ਰਾਂ ਦੇ ਵਿੱਚ ਜਿਹੜੀ ਹੈ ਪਾਈਪ ਨਹੀਂ ਲੱਗੀ ਹੁੰਦੀ, ਉਹ ਸਾਰੀ ਅਸੈਂਬਲੀ ਕੱਢਣੀ ਪੈਂਦੀ ਹੈ ਤੇ ਉਹ ਛੇਤੀ ਜੰਮ ਜਾਂਦਾ। ਜਿਹੜਾ ਇਹਦੇ ਸ਼ੋਰਾ ਨਾ ਟੈਂਕ ਦੇ ਵਿੱਚ ਨਹੀਂ, ਮਤਲਬ ਬਹੁਤ ਘੱਟ ਜੰਮੇਗਾ ਤੇ ਇਦਾਂ ਟੈਂਕ ਦੇ ਵਿੱਚ ਪਿਆ ਰਹਿੰਦਾ ਹੈਗਾ। ਹੁਣ ਆਪਾਂ ਪਾਈਪ ਲਾ ਕੇ ਗੀਜ਼ਰ ਨੂੰ ਇੱਕ ਵਾਰ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰਦੇ ਹਾਂ ਤੇ ਅੰਦਰਲੇ ਬੰਨੇ ਟੈਂਕ ਦੇ ਵਿੱਚ ਜਿੰਨਾ ਵੀ ਜਿਹੜਾ ਸ਼ੋਰਾ ਜੰਮਿਆ ਉਹਨੂੰ ਬਾਹਰ ਕੱਢ ਦਿੰਦੇ ਹਾਂ ਪਾਣੀ ਦੇ ਨਾਲ।
ਇਹਦੀ ਮਿਹਨਤ ਸਾਡੇ ਪੱਲੇ ਪਈ। ਆ ਵੇਖ, ਵਿੱਚ ਸਿੱਪੀਆਂ ਨਿਕਲਦੀਆਂ ਪਈਆਂ।
ਗੀਜ਼ਰ ਦਾ ਟੈਂਕ ਇੱਕ ਵਾਰੀ ਚੈੱਕ ਕਰੋ, ਅੰਦਰ ਐ ਲਿਸ਼ਕਾਂ ਪਿਆ ਮਾਰਦਾ। ਗਲਾਸ ਲਾਈਨ ਦਾ ਮਤਲਬ ਐ ਗਲਾਸ ਸ਼ੀਸ਼ੇ ਤਰ੍ਹਾਂ ਲਿਸ਼ਕਦਾ ਪਿਆ। ਤੇ ਹੁਣ ਇਹਨਾਂ ਕਰਾ ਕੱਪੜਾ ਮਾਰ ਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਸੁਕਾ ਲਵਾਂਗੇ, ਸਾਫ਼ ਕਰ ਲਵਾਂਗੇ। ਉਸ ਤੋਂ ਬਾਅਦ ਦੇ ਵਿੱਚ ਆ ਜਿਹੜਾ ਐਲੀਮੈਂਟ ਹੈ, ਇਹਦੀ ਜਿਹੜੀ ਥੋੜ੍ਹੀ ਬਹੁਤੀ ਸਫਾਈ ਰਹਿ ਗਈ ਹੈ, ਉਹ ਵੀ ਕਰਕੇ ਤੇ ਇਹਨੂੰ ਆਪਾਂ ਇਹਦੇ ਵਿੱਚ ਹੀ ਫਿੱਟ ਕਰਾਂਗੇ। ਗੀਜ਼ਰ ਵੀ ਸਾਫ਼ ਹੋ ਗਿਆ, ਐਲੀਮੈਂਟ ਵੀ ਸਾਫ਼ ਕਰ ਲਿਆ ਤੇ ਹੁਣ ਆ ਜਿਹੜਾ ਇਹਦੇ ਵਿੱਚ ਇੱਕ ਪਾਈਪ ਪੈਂਦਾ ਤੇ ਪਾਈਪ ਦੇ ਵਿੱਚ ਵੀ ਸ਼ੋਰਾ ਜੰਮਿਆ ਪਿਆ, ਇਸ ਪਾਈਪ ਨੂੰ ਵੀ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਰਹੇ ਹਾਂ।
ਇਹ ਗਰਮ ਪਾਣੀ ਵਾਲੀ।
ਐਲੀਮੈਂਟ ਲਗਾਉਣ ਤੋਂ ਪਹਿਲਾਂ ਨਾ ਉਹਨੂੰ ਇੱਕ ਵਾਰੀ ਆਪਾਂ ਜਾਂਚ ਲੈਂਦੇ ਹਾਂ, ਕਿਉਂਕਿ ਜਿੰਨਾ ਜ਼ਿਆਦਾ ਸ਼ੋਰਾ ਜੰਮਿਆ ਪਿਆ ਹੈ ਨਾ ਤੇ ਚਾਂਸ ਬਹੁਤ ਘੱਟ ਹੁੰਦੇ ਵੀ ਐਲੀਮੈਂਟ ਦੁਬਾਰਾ ਚੱਲ ਜੇ। ਪਰ ਇੱਥੇ ਆਪਾਂ ਜਦੋਂ ਚੈੱਕ ਕਰਦੇ ਪਏ ਹਾਂ, ਐਲੀਮੈਂਟ 'ਤੇ ਕਿਸੇ ਤਰ੍ਹਾਂ ਦੀ ਕੋਈ ਸ਼ੋਰਟ ਨਹੀਂ ਹੈਗੀ, ਕੋਈ ਲੀਕੇਜ ਨਹੀਂ ਹੈਗੀ। ਤੇ ਹੁਣ ਉਸੇ ਤਰ੍ਹਾਂ ਜਿਵੇਂ ਐਲੀਮੈਂਟ ਨੂੰ ਆਪਾਂ ਕੱਢਿਆ ਤਾਂ ਬੜੇ ਔਖੇ ਤਰੀਕੇ ਨਾਲ ਸੀ, ਤੇ ਲਗਾਉਣਾ ਆਪਾਂ ਨੂੰ ਥੋੜ੍ਹਾ ਜਿਹਾ ਸੌਖਾ ਰਹੇਗਾ, ਕਿਉਂਕਿ ਉਹਦਾ ਸਾਈਜ਼ ਵੀ ਜਿਹੜਾ ਹੁਣ ਸੈੱਟ ਹੋ ਚੁੱਕਾ ਜਦੋਂ ਸ਼ੋਰਾ ਲਹਿ ਗਿਆ। ਐਲੀਮੈਂਟ ਅਸੈਂਬਲੀ ਵਾਲੇ ਨਟ ਆਪਾਂ ਚੰਗੀ ਤਰ੍ਹਾਂ ਕੱਸ ਲਏ ਨੇ ਤੇ ਆ ਜਦੋਂ ਐਲੀਮੈਂਟ ਨੂੰ ਖੋਲ੍ਹਣ ਦੀ ਕੋਸ਼ਿਸ਼ ਕੀਤੀ ਸੀ ਨਾ ਨਾਲੋਂ ਤਾਰਾਂ ਉਤਾਰਨ ਦੀ, ਇਹ ਨਹੀਂ ਸੀ ਖੁੱਲ੍ਹਿਆ ਤੇ ਵਾਇਰ ਨੂੰ ਆਪਾਂ ਨੂੰ ਕੱਟਣਾ ਪਿਆ ਸੀ ਤੇ ਕੱਟੀ ਹੋਈ ਵਾਇਰ ਨੂੰ ਆਪਾਂ ਚੰਗੀ ਤਰ੍ਹਾਂ ਐਂਡ ਕੈਪ ਲਗਾ ਕੇ ਤੇ ਇਹਦੀ ਵੀ ਸੈਟਿੰਗ ਕਰ ਦਿੱਤੀ ਗਈ ਹੈ। ਗੀਜ਼ਰ ਦੀ ਸਰਵਿਸ ਵਾਲਾ ਸਾਰਾ ਕੰਮ ਮੁਕੰਮਲ ਹੋ ਚੁੱਕਾ ਤੇ ਇਹਦੀ ਫਿਟਿੰਗ ਵੀ ਆਪਾਂ ਕਰ ਲਈ ਹੈ। ਹੁਣ ਜਿੱਥੋਂ ਗੀਜ਼ਰ ਨੂੰ ਉਤਾਰਿਆ ਸੀ, ਉਸੇ ਜਗ੍ਹਾ ਤੇ ਆਪਾਂ ਗੀਜ਼ਰ ਨੂੰ ਫਿੱਟ ਕਰ ਰਹੇ ਹਾਂ। ਜਦੋਂ ਗੀਜ਼ਰ ਨੂੰ ਥੱਲੇ ਉਤਾਰ ਕੇ ਲੈ ਕੇ ਆਏ ਸੀ ਨਾ, ਉਦੋਂ ਇਹਦਾ weight ਚੱਕਿਆ ਨਹੀਂ ਸੀ ਜਾਂਦਾ ਤੇ ਹੁਣ ਗੀਜ਼ਰ ਹੌਲਾ ਫੁੱਲ ਵਰਗਾ ਹੋ ਗਿਆ ਤੇ ਉਸੇ ਜਗ੍ਹਾ ਤੇ ਆਪਾਂ ਇਹਨੂੰ ਲਗਾ ਦਿੱਤਾ। ਗੀਜ਼ਰ ਨੂੰ ਪਾਣੀ ਛੱਡ ਦਿੱਤਾ ਤੇ ਪਾਣੀ ਤੁਸੀਂ ਆਪ ਚੈੱਕ ਕਰ ਲਓ, ਜਿੱਥੇ ਤਾਂ ਟੂਟੀਆਂ ਦੇ ਵਿੱਚ ਪਾਣੀ ਬਹੁਤ ਘੱਟ ਆਉਂਦਾ ਸੀ ਤੇ ਹੁਣ ਆਹ ਟੂਟੀ ਆਪਾਂ ਖੋਲ੍ਹ ਦਿੱਤੀ, ਫੁੱਲ ਪਾਣੀ ਆ ਰਿਹਾ। ਜੇਕਰ ਵੀਡੀਓ ਚੰਗੀ ਲੱਗੀ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ। ਮਿਲਦੇ ਹਾਂ ਅਗਲੀ ਵੀਡੀਓ, ਧੰਨਵਾਦ।